ਸ਼ੁਭ ਅਵਸਰ ਤੇ ਤੁਸੀਂ ਇੱਕ ਆਪਣੀ 500 ਰੁਪਏ ਦੇ ਨਾਲ ਕਿਸਮਤ ਨੂੰ ਮੌਕਾ ਦੇ ਸਕਦੇ ਹੋ ਦੀਵਾਲੀ ਬੰਪਰ ਪਾ ਕੇ, ਜਿਹਦੇ ਵਿੱਚ 11 ਕਰੋੜ ਦਾ ਬਹੁਤ ਹੀ ਵੱਡਾ ਇਨਾਮ ਹੈ। ਲੋਕ ਇੰਨਾ ਕੁ ਪਿਆਰ ਦੇ ਰਹੇ ਆ ਕਿ ਉਹਨਾਂ ਨੂੰ ਟਰਸਟ ਹੈ ਕਿ ਸਾਡੇ ਕੋਲ ਹੀ ਇਨਾਮ ਆਣਾ 11 ਕਰੋੜ ਦਾ। ਲੋਕ ਆਪ ਕਹਿੰਦੇ ਆ ਕੇ ਇੱਥੇ ਕਿ ਐਤਕੀ ਗਾਂਧੀ ਦੇ ਹੀ ਬੱਲੇ ਬੱਲੇ ਹੋਣੀ ਹੈ। ਪਹਿਲਾਂ ਤਾਂ ਜੀ ਸਾਰੇ ਵਿਊਅਰਸ ਨੂੰ ਹੈਪੀ ਦੀਵਾਲੀ। ਦੀਵਾਲੀ ਦੀ ਸ਼ੁਭ ਅਵਸਰ ਤੇ ਤੁਸੀਂ ਇੱਕ ਆਪਣੀ 500 ਰੁਪਏ ਦੇ ਨਾਲ ਕਿਸਮਤ ਨੂੰ ਮੌਕਾ ਦੇ ਸਕਦੇ ਹੋ ਦੀਵਾਲੀ ਬੰਪਰ ਪਾ ਕੇ, ਜਿਹਦੇ ਵਿੱਚ 11 ਕਰੋੜ ਦਾ ਬਹੁਤ ਹੀ ਵੱਡਾ ਇਨਾਮ ਹੈ। ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਣ ਜਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਦੂਜੇ ਇਨਾਮ ਨੇ ਕਰੋੜ ਕਰੋੜ ਦੇ ਤਿੰਨ ਤੇ ਤੀਜੇ ਇਨਾਮ ਨੇ 50-50 ਲੱਖ ਰੁਪਏ ਦੇ ਤਿੰਨ, ਸਿਰਫ 500 ਰੁਪਏ ਦੀ ਇੱਕ ਟਿਕਟ ਦੇ ਵਿੱਚ।
ਸਰ, ਲੋਕ ਤਾਂ ਪਾਗਲ ਹੋ ਗਏ ਨੇ ਕਿ ਗਾਂਧੀ ਬ੍ਰਦਰਜ਼ ਦੀ ਦੁਕਾਨ ਤੇ ਬਾਹਲੀ ਲਾਟਰੀਆਂ ਨਿਕਲਦੀਆਂ, ਕੀ ਕਹੋਗੇ?
ਇਹ ਪਾਗਲ ਨਹੀਂ ਜੀ, ਇਹ ਪਿਆਰ ਹੈ ਜੀ, ਜੋ ਕਿ 40 ਸਾਲ ਦੀ ਮਿਹਨਤ ਕਰਕੇ ਅੱਜ ਸਾਨੂੰ ਮਿਲ ਰਿਹਾ ਲੁਧਿਆਣੇ ਸ਼ਹਿਰ ਤੋਂ, ਪੰਜਾਬ ਤੋਂ ਤੇ ਪੰਜਾਬ ਦੇ ਬਾਹਰੋਂ। ਲੋਕ ਇੰਨਾ ਕੁ ਪਿਆਰ ਦੇ ਰਹੇ ਆ ਕਿ ਉਹਨਾਂ ਨੂੰ ਟਰਸਟ ਹੈ ਕਿ ਸਾਡੇ ਕੋਲ ਹੀ ਇਨਾਮ ਆਣਾ 11 ਕਰੋੜ ਦਾ। ਲੋਕ ਆਪ ਕਹਿੰਦੇ ਆ ਕੇ ਇੱਥੇ ਕਿ ਐਤਕੀ ਗਾਂਧੀ ਦੇ ਹੀ ਬੱਲੇ ਬੱਲੇ ਹੋਣੀ ਹੈ।
ਮਤਲਬ ਇੰਨਾ ਪਿਆਰ ਮਿਲ ਗਿਆ ਕਿ ਪੰਜ ਬ੍ਰਾਂਚਾਂ ਵੀ ਖੁੱਲ੍ਹ ਗਈਆਂ ਤੁਹਾਡੀਆਂ।
ਬਿਲਕੁਲ ਜੀ, ਪੰਜ ਬ੍ਰਾਂਚਾਂ, ਪਰ ਇਹ ਮੇਨ ਬ੍ਰਾਂਚ ਹੈ ਜਿੱਥੇ ਅੱਜ ਅਸੀਂ ਖੜੇ ਹਾਂ। ਤੇ ਪਿਛਲੇ ਕਈ ਸਾਲਾਂ ਤੋਂ ਦੀਵਾਲੀ ਦੇ ਮੌਕੇ ਤੇ ਇੱਥੇ ਪੂਰਾ ਰਸ਼ ਲੱਗਿਆ ਹੁੰਦਾ। ਲੋਕਾਂ ਦਾ ਪਿਆਰ ਸਾਨੂੰ ਦੀਵਾਲੀ ਦੇ ਦਿਨਾਂ 'ਚ ਸ਼ੁਰੂ ਹੋ ਜਾਂਦਾ ਜੀ ਮਿਲਣਾ।
ਸਰ, ਤੁਹਾਡੀ ਸਮਰਾਲਾ ਚੌਂਕ 'ਚ ਵੀ ਇੱਕ ਬਾਈਟ ਕੀਤੀ ਸੀ ਕਿ ਮੈਂ ਤੇ ਬਹੁਤ ਲੋਕਾਂ ਨੇ ਪਿਆਰ ਦਿੱਤਾ ਤੁਹਾਨੂੰ, ਕੀ ਕਹੋਗੇ?
ਹਾਂਜੀ, ਬਿਲਕੁਲ ਜੀ, ਤੁਹਾਡੇ ਚੈਨਲ ਦੇ ਥਰੂ ਉੱਥੇ ਬਹੁਤ ਸੋਹਣਾ ਕੰਮ ਆਇਆ ਸਾਨੂੰ, ਬੜੇ ਲੋਕਾਂ ਨੇ ਦੇਖੀ ਤੇ ਬੜੇ ਲੋਕਾਂ ਨੇ ਸ਼ੇਅਰ ਵੀ ਕੀਤੀ ਤੇ ਉੱਥੇ ਪਹੁੰਚ ਕੇ ਲੋਟਰੀ ਵੀ ਪਾਈ। ਮੈਂ ਤੁਹਾਡਾ ਧੰਨਵਾਦੀ ਹਾਂ ਜੀ ਕਿ ਤੁਸੀਂ ਸਾਡੇ ਇੱਕ ਵਾਰ ਕਹਿਣ ਤੇ ਸਾਨੂੰ ਬਹੁਤ ਪਿਆਰ ਦਿੰਦੇ ਹੋ ਜੀ।
ਤੇ ਕੀ ਮੈਸੇਜ ਦੋਗੇ ਲੋਕਾਂ ਨੂੰ ਜੀ ਅੱਜ?
ਮੈਸੇਜ ਇਹੀ ਹੈ ਕਿ ਦੁਕਾਨਾਂ ਤੋਂ ਟਿਕਟ ਪਾਓ, WhatsApp ਤੋਂ ਨਾ ਪਾਇਓ, ਫੇਕ ਤੁਹਾਡੇ ਨਾਲ ਫਰਾਡ ਹੋ ਜਾਏਗਾ। ਜੇ ਤੁਸੀਂ ਦੁਕਾਨਾਂ ਤੋਂ ਪਾਓਗੇ, ਲੋਟਰੀ ਤੁਹਾਡੇ ਹੱਥ 'ਚ ਹੋਏਗੀ, ਤੁਸੀਂ ਉਹਨੂੰ ਕਲੇਮ ਵੀ ਕਰਾ ਸਕਦੇ ਹੋ। ਜੇ ਫੋਨਾਂ ਦੇ ਵਿੱਚ ਫੋਟੋ ਹੋਏਗੀ, ਤੁਹਾਨੂੰ ਕੋਈ ਕਲੇਮ ਨਹੀਂ ਕਰਵਾ ਸਕਦਾ ਤੇ ਨਾ ਤੁਹਾਨੂੰ ਕੋਈ ਪੈਸਾ ਦੇਗਾ, ਉਲਟਾ ਫਰਾਡ ਹੋ ਜਾਏਗਾ। ਪੈਸੇ ਦੇ ਕੇ ਆਪਣੀ ਜੇਬ ਮਤਲਬ ਕਟਵਾ ਲਓਗੇ ਜਾਂ ਫਿਰ ਆਪਣੀ ਬੈਂਕ 'ਚੋਂ ਬੈਲੈਂਸ ਕਟਵਾ ਲਓਗੇ ਜੀ। ਤੇ ਜੇ ਇੱਧਰ ਆਓਗੇ ਤਾਂ ਕੀ ਪਤਾ 11 ਕਰੋੜ ਨਾਲ ਆਪਣਾ ਬੈਲੈਂਸ ਭਰ ਲਓ।
ਸਰ, ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ, ਕਈ ਜਿਹੜੇ ਨਵੇਂ ਕਸਟਮਰ ਹੁੰਦੇ ਨੇ, ਨਹੀਂ ਪਤਾ ਲੱਗਦਾ ਜੀ ਉਹਨਾਂ ਨੂੰ।
ਮੈਂ ਜੀ ਆਪਣੇ ਫੋਨ ਨੰਬਰ ਵੀ ਦੱਸ ਦਿੰਦਾ ਤੇ ਐਡਰੈਸ ਵੀ ਦੱਸ ਦਿੰਦਾ। Shop number 55, GTB market, clock tower, Ludhiana, corner shop ਹੈ, ਘੰਟਾ ਘਰ ਦੇ ਜਮਾ ਹੀ ਨਾਲ, ਜਿਹਨੇ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਰੋੜਪਤੀ ਬਣਾਏ ਹੈ। ਤੇ ਇਹ ਹੈ ਜੀ ਸਾਡੇ ਨੰਬਰਸ, ਜਿਹੜੇ ਕਿ ਕਾਲਿੰਗ ਨੰਬਰਸ ਨੇ, ਸਵੇਰੇ 11 ਵਜੇ ਤੋਂ ਲੈ ਕੇ 6 ਵਜੇ ਤੱਕ ਓਪਨ ਰਹਿੰਦੇ ਆ। ਤੇ ਜੇ ਕੋਈ ਵੀ ਨੰਬਰ ਬਿਜ਼ੀ ਆਂਦਾ ਹੋਵੇ ਇਹਨਾਂ ਚੋਂ ਤਾਂ 10-15 ਮਿੰਟ ਵੇਟ ਕਰ ਲਿਓ, ਕਿਉਂਕਿ ਕਾਫੀ ਬੰਦੇ ਕਾਲ ਕਰਦੇ ਪੂਰੇ ਪੰਜਾਬ ਤੋਂ, ਪੂਰੇ ਇੰਡੀਆ ਤੋਂ, ਤੇ ਫਿਰ ਇਹ ਤੇ ਜਵਾਬ ਦੇਣਾ ਮੁਸ਼ਕਿਲ ਹੋ ਜਾਂਦਾ। ਨੰਬਰ ਹੈਗਾ ਜੀ 7009292046, 9815969889, 9872869884, 9646528984। ਤੇ ਜੇ ਮੈਂ ਕੁਝ ਗਲਤ ਬੋਲਤਾ ਹੋਵੇ ਨੰਬਰਾਂ ਦੇ ਵਿੱਚ, ਤੇ ਤੁਸੀਂ ਸਕਰੀਨ ਤੇ ਇਹ ਨੰਬਰ ਦਿਖਾ ਦਿਓ ਜੀ, ਤੇ ਇਹਨੂੰ ਦੇਖ ਕੇ ਤੁਸੀਂ ਕਾਲ ਕਰਕੇ ਵੈਰੀਫਾਈ ਕਰ ਸਕਦੇ ਹੋ, ਐਡਰੈਸ ਲੈ ਸਕਦੇ ਹੋ।